ਵੱਡੀ ਅਪਡੇਟ ਤੇ ਨਜ਼ਰ ਮਾਰਦੇ ਹਾਂ ਕਿ ਰਾਵੀ ਦਰਿਆ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ, ਜਿਸ ਨੂੰ ਵੇਖਦੇ ਹੋਏ ਕਿਸ਼ਤੀ ਵੀ ਜਿਹੜੀ ਉਹ ਬੰਦ ਹੋ ਗਈ ਹੈ ਅਤੇ ਪਿੰਡਾਂ ਨਾਲੋਂ ਸੰਪਰਕ ਵੀ ਟੁੱਟ ਚੁੱਕਿਆ ਹੈ ਤੇ ਪਾਣੀ ਦਾ ਪੱਧਰ ਵਧਣ ਦੇ ਕਾਰਨ ਹੜ੍ਹ ਵਰਗੀ ਸਥਿਤੀ ਜਿਹੜੀ ਹੈ ਹਰ ਪਾਸੇ ਬਣ ਚੁੱਕੀ ਹੈ, ਜਿਸ ਨੂੰ ਵੇਖਦੇ ਹੋਏ ਲੋਕਾਂ ਨੂੰ ਦਰਿਆ ਰਾਵੀ ਤੋਂ ਦੂਰ ਰਹਿਣ ਦੇ ਲਈ ਜਿਹੜਾ ਸੁਚੇਤ ਕੀਤਾ ਗਿਆ ਹੈ। ਪ੍ਰਸ਼ਾਸਨ ਦੇ ਵੱਲੋਂ ਵੀ ਪੂਰੀਆਂ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਕੀਤੀਆਂ ਜਾ ਚੁੱਕੀਆਂ ਨੇ, ਜਿਸ ਨੂੰ ਵੇਖਦੇ ਹੋਏ ਪ੍ਰਸ਼ਾਸਨ ਹਰ ਸਥਿਤੀ ਤੋਂ ਨਜਿੱਠਣ ਦੇ ਲਈ ਤਿਆਰ ਹੈ। ਵੱਡੀ ਜਾਣਕਾਰੀ ਸਾਂਝੀ ਕਰ ਰਿਹਾ ਕਿ ਰਾਵੀ ਦਰਿਆ 'ਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸ਼ਤੀ ਵੀ ਜਿਹੜੀ ਉਹ ਬੰਦ ਹੋ ਚੁੱਕੀ ਹੈ, ਪਿੰਡਾਂ ਦੇ ਨਾਲੋਂ ਲਿੰਕ ਜਿਹੜਾ ਹੈ ਉਹ ਟੁੱਟ ਚੁੱਕਿਆ ਹੈ, ਜਿਸ ਨੂੰ ਵੇਖਦੇ ਹੋਏ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ ਤੇ ਹੜ੍ਹ ਵਰਗੀ ਸਥਿਤੀ ਜਿਹੜੀ ਹੈ ਹੁਣ ਬਣ ਚੁੱਕੀ ਹੈ। ਰਾਵੀ ਦਰਿਆ ਦੇ ਵਿੱਚ ਲੋਕਾਂ ਨੂੰ ਜਿਹੜਾ ਹੈ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ ਰਾਵੀ ਦਰਿਆ ਤੋਂ। ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀਆਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਤੇ ਉੱਥੇ ਹੀ ਪ੍ਰਸ਼ਾਸਨ ਹਰ ਸਥਿਤੀ ਤੋਂ ਨਜਿੱਠਣ ਦੇ ਲਈ ਪੂਰੇ ਤਰੀਕੇ ਦੇ ਨਾਲ ਤਿਆਰ ਹੈ, ਜਿਸ ਨੂੰ ਵੇਖਦੇ ਹੋਏ ਰਾਵੀ ਦਰਿਆ ਤੇ ਪਾਣੀ ਦੇ ਪੱਧਰ ਜਿਹੜਾ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਪਿੰਡ ਕਈ ਪਿੰਡਾਂ ਦੇ ਨਾਲੋਂ ਸੰਪਰਕ ਟੁੱਟਣ ਦੀਆਂ ਖਬਰਾਂ ਜਿਹੜੀਆਂ ਹੁਣ ਸਾਹਮਣੇ ਆ ਰਹੀਆਂ ਨੇ, ਜਿਸ ਦੇ ਕਾਰਨ ਹੜ੍ਹ ਵਰਗੀ ਸਥਿਤੀ ਰਹਿਣ ਦਾ ਖਤਰਾ ਜਿਹੜਾ ਉਹ ਦੱਸਿਆ ਗਿਆ ਹੈ। ਉੱਥੇ ਹੀ ਲਗਾਤਾਰ ਸੁਚੇਤ ਰਹਿਣ ਦੀ ਅਪੀਲ ਜਿਹੜੀ ਉਹ ਲੋਕਾਂ ਨੂੰ ਕੀਤੀ ਜਾ ਰਹੀ ਹੈ ਰਾਵੀ ਦਰਿਆ ਤੋਂ, ਜਿਸ ਨੂੰ ਵੇਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਵੀ ਪੂਰੀਆਂ ਤਿਆਰੀਆਂ ਇਸ ਦੇ ਉੱਪਰ ਕੀਤੀਆਂ ਜਾ ਚੁੱਕੀਆਂ ਨੇ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਨਮੋਲ ਸ਼ਰਮਾ ਜੁੜ ਚੁੱਕੇ ਨੇ। ਅਨਮੋਲ ਸ਼ਰਮਾ, ਕੀ ਕੁਝ ਜਾਣਕਾਰੀ ਹੈ? ਰਾਵੀ ਦਰਿਆ ਦਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ, ਜਿਸ ਨੂੰ ਵੇਖਦੇ ਹੋਏ ਕਈ ਪਿੰਡਾਂ ਤੋਂ ਜਿਹੜਾ ਹੈ ਸੰਪਰਕ ਟੁੱਟ ਚੁੱਕਿਆ ਹੈ। ਕੀ ਕੁਝ ਕਹੋਗੇ ਇਸ ਨੂੰ ਲੈ ਕੇ, ਕੀ ਕੁਝ ਜਾਣਕਾਰੀ ਹੈ?
ਬਿਲਕੁਲ ਮਨਪ੍ਰੀਤ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਹਿਮਾਚਲ ਦੇ ਵਿੱਚ ਜਿਹੜੀ ਆ ਬੱਦਲ ਫਟਣ ਦੀ ਜਿਹੜੀ ਆ ਉਹ ਲਗਾਤਾਰ ਖਬਰਾਂ ਜਿਹੜੀਆਂ ਉਹ ਸਾਹਮਣੇ ਦੇਖਣ ਨੂੰ ਮਿਲ ਰਹੀਆਂ ਹੈਗੀਆਂ, ਔਰ ਇਸ ਕਰਕੇ ਜਿਹੜਾ ਵਾ ਰਾਵੀ ਦਾ ਜਿਹੜਾ ਜਿਹੜਾ ਫਲੋ ਹੈਗਾ ਉਹ ਉਫਾਨ ਤੇ ਹੈਗਾ।
ਜੀ
ਔਰ ਜੇ ਗੱਲ ਕਰੀਏ ਬਾਰਡਰ ਏਰੀਏ ਦੀ, ਤੇ ਬਾਰਡਰ ਏਰੀਏ ਦੇ ਵਿੱਚ ਵੀ ਜਿਹੜਾ ਪਠਾਨਕੋਟ ਦੇ ਨਾਲ ਲੱਗਦੇ ਜਿਹੜਾ ਬਾਰਡਰ ਏਰੀਆ ਹੈਗਾ, ਉੱਥੇ ਵੀ ਉੱਜ ਦਰਿਆ ਪੈਂਦਾ ਹੈਗਾ, ਉਹਦੇ ਉਹਦਾ ਵੀ ਪੱਧਰ ਜਿਹੜਾ ਉਹ ਵੱਧ ਚੁੱਕਿਆ ਹੈਗਾ, ਜਿਸ ਦੇ ਕਾਰਨ ਪਿੰਡਾਂ ਦਾ ਸੰਪਰਕ ਜਿਹੜਾ ਉਹ ਟੁੱਟ ਚੁੱਕਿਆ ਹੈਗਾ। ਜੀ
ਤੇ ਇਸ ਦੇ ਇਸ ਦੇ ਨਾਲ ਹੀ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ, ਪਾਣੀ ਦੇ ਪੱਧਰ ਦੇ ਵਧਣ ਦੇ ਕਾਰਨ ਜਿਹੜਾ ਸੁਚੇਤ ਰਹਿਣ ਦੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਨੇ?
ਜੀ ਬਿਲਕੁਲ, ਐਨਡੀਆਰਐਫ ਦੀ ਜਿਹੜੀਆਂ ਟੀਮਾਂ ਹੈਗੀਆਂ ਉਹ ਉਹਨਾਂ ਵੱਲੋਂ ਵੀ ਜਿਹੜੀਆਂ ਸੁਰੱਖਿਆ ਦਾ ਪੂਰਾ ਇੰਤਜ਼ਾਮ ਜਿਹੜਾ ਉਹ ਕੀਤਾ ਹੋਇਆ, ਔਰ ਔਰ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈਗੀ ਆ ਕਿ ਨਦੀ ਨਾਲੇ ਜਿਹੜੇ ਹੈਗੇ ਨੇ ਉਹ ਉਹਦੇ ਕਰੀਬ ਨਾ ਜਾਣ, ਤਾਂ ਕਿ ਕੋਈ ਵੀ ਜਿਹੜੀ ਆ ਅਣਸੁਖਾਵੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ।
ਤੇ ਇਸ ਦੇ ਨਾਲ ਹੀ ਅਗਰ ਜ਼ਿਆਦਾ ਦੇਖਿਆ ਜਾਵੇ ਅਨਮੋਲ, ਕਿ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਖਤਰਾ ਜ਼ਿਆਦਾ ਮੰਡਰਾਏਗਾ ਅਗਰ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਤੇ ਉੱਥੇ ਹੀ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਤਾਂ ਕੀਤੀ ਗਈ ਹੈ, ਪਰ ਕੀ ਕੁਝ ਇੰਤਜ਼ਾਮ ਕੀਤੇ ਗਏ ਨੇ? ਲੋਕਾਂ ਨੂੰ ਆਪਣਾ ਘਰ ਤਾਂ ਛੱਡਣਾ ਹੀ ਪਏਗਾ ਨਾ।
ਜੀ ਬਿਲਕੁਲ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਜਿਹੜੇ ਕਿ ਜਿਹੜੇ ਕਿ ਇਲਾਕੇ ਜਿਹੜੇ ਆ ਡੇਂਜਰ ਪੁਆਇੰਟ ਤੇ ਪੈਂਦੇ ਹੈਗੇ ਆ, ਉਹ ਪਿੰਡ ਤੇ ਜ਼ਰੂਰ ਜਿਹੜੇ ਆ ਉਹ ਖਾਲੀ ਕਰਵਾਏ ਗਏ ਨੇ। ਲੇਕਿਨ ਜੇ ਗੱਲ ਕਰੀਏ ਜਿਹੜੇ ਜੰਮੂ ਕਸ਼ਮੀਰ ਤੇ ਵੀ ਵਿੱਚ ਵੀ ਜਿਹੜਾ ਪਰਸੋਂ ਜਿਹੜਾ ਬੱਦਲ ਫਟਿਆ ਸੀਗਾ ਔਰ ਉਧਰੋਂ ਵੀ ਜਿਹੜੇ ਬੱਦਲ ਫਟਣ ਦੀ ਜਿਹੜੀ ਆ ਉਹ ਖਬਰਾਂ ਜਿਹੜੀਆਂ ਸਾਹਮਣੇ ਆਈਆਂ ਸੀਗੀਆਂ। ਪਿਛਲੇ ਦਿਨੀ ਚੰਬਾ ਦੇ ਵਿੱਚ ਜਿਹੜਾ ਬਰਮੋਰ ਹੈਗਾ ਉੱਥੇ ਵੀ ਜਿਹੜੇ ਬੱਦਲ ਫਟੇ ਸੀਗੇ ਔਰ ਜਿਹੜਾ ਇਸ ਕਰਕੇ ਜਿਹੜਾ ਪਾਣੀ ਜਿਹੜਾ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜਾ ਆ ਰਿਹਾ ਹੈਗਾ ਔਰ ਕਈ ਪਿੰਡਾਂ ਦਾ ਜਿਹੜਾ ਸੰਪਰਕ ਵੀ ਜਿਹੜਾ ਟੁੱਟ ਗਿਆ ਹੈਗਾ। ਉਹ ਜਿਹੜੇ ਡੇਂਜਰ ਪੁਆਇੰਟ ਇਲਾਕੇ ਹੈਗੇ ਨੇ ਉੱਥੇ ਜਿਹੜੇ ਪਿੰਡ ਜਿਹੜੇ ਆ ਉਹ ਖਾਲੀ ਕਰਵਾ ਦਿੱਤੇ ਗਏ ਨੇ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਕੋਈ ਵੀ ਜਿਹੜੀ ਆ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ।
ਘਟਨਾ ਨਾ ਵਾਪਰ ਸਕੇ। ਜੀ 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 ਤੁਸੀਂ ਪਠਾਨਕੋਟ ਦੇ ਵਿੱਚ ਮੌਜੂਦ ਹੋ, ਉੱਜ ਦਰਿਆ ਦੇ ਕੀ ਕੁਝ ਹਾਲਾਤ ਨੇ ਇਸ ਸਮੇਂ, ਤੇ ਲੋਕਾਂ ਆਸ-ਪਾਸ ਦੇ ਜਿਹੜੇ ਇਲਾਕਿਆਂ ਦੇ ਵਿੱਚ ਕੀ ਕੁਝ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਇਸ ਨੂੰ ਲੈ ਕੇ?
ਜੀ ਬਿਲਕੁਲ, ਜਿਹੜੇ ਉੱਥੇ ਗੁੱਜਰਾਂ ਦੇ ਡੇਰੇ ਹੈਗੇ ਨੇ ਉਹਨਾਂ ਨੂੰ ਵੀ ਜਿਹੜਾ ਉੱਥੋਂ ਦੀ ਹਟਾ ਦਿੱਤਾ ਗਿਆ ਹੈਗਾ ਔਰ ਆ ਪਾਣੀ ਜਿਹੜਾ ਉੱਚ ਪੱਧਰ ਤੇ ਜਿਹੜਾ ਹੈਗਾ ਔਰ ਉਸ ਦੇ ਵਿੱਚ ਵੀ ਜਿਹੜੇ ਸਕੂਲੀ ਬੱਚੇ ਨੇ ਉੱਥੇ ਵੀ ਜਿਹੜੇ ਅਗਰ ਐਸੀ ਕੋਈ ਘਟਨਾ ਹੁੰਦੀ ਹੈ ਤੇ ਉਹ ਉਸ ਦੇ ਵਿੱਚ ਜਿਹੜਾ ਸਕੂਲੀ ਬੱਚਿਆਂ ਦੇ ਨੂੰ ਵੀ ਜਿਹੜਾ ਉਹ ਛੁੱਟੀ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਜਾਏਗਾ ਪ੍ਰਸ਼ਾਸਨ ਵੱਲੋਂ।
ਵਧੇਰੀ ਜਾਣਕਾਰੀ ਦੇ ਲਈ ਅਨਮੋਲ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਰਾਵੀ ਦਰਿਆ ਦਾ ਪਾਣੀ ਦਾ ਪੱਧਰ ਜਿਹੜਾ ਵੱਧ ਚੁੱਕਿਆ ਹੈ ਤੇ ਆਸ-ਪਾਸ ਦੇ ਪਿੰਡਾਂ ਤੋਂ ਲਿੰਕ ਜਿਹੜਾ ਟੁੱਟ ਚੁੱਕਿਆ, ਜਿਸ ਨੂੰ ਵੇਖਦੇ ਹੋਏ ਪ੍ਰਸ਼ਾਸਨ ਪੂਰੀ ਤਰੀਕੇ ਦੇ ਨਾਲ ਅਲਰਟ ਹੋ ਚੁੱਕਾ ਹੈ ਤੇ ਹਰ ਪਾਸੇ ਤਿਆਰੀਆਂ ਜਿਹੜੀਆਂ ਮੁਕੰਮਲ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ।